ਆਪਣੇ ਪੰਜਾਬ ਦੇ ਸਪੀਕਰ ਸੰਧਵਾਂ ਸਾਹਿਬ ਨੂੰ ਕੀ ਇਸ ਇਸ਼ੂ ਦੀ ਗੰਭੀਰਤਾ ਦਾ ਨਹੀਂ ਪਤਾ? ਇੱਕ ਬੱਚੇ ਨਾਲ ਬਦਫੈਲੀ, ਸੋਡਮੀ ਦਾ ਐਡਾ ਸੀਰੀਅਸ ਆਰੋਪ ਹੋਣ, ਜਿਹਦਾ ਉਸ ਬੱਚੇ ਦਾ ਮੈਡੀਕਲ ਹੋਇਆ ਹੋਇਆ, ਇਹ ਗੱਲ ਐਸਟੈਬਲਿਸ਼ ਹੋਈ ਹੋਈ ਹੈ।
ਆਮ ਆਦਮੀ ਪਾਰਟੀ ਦੇ ਇੱਕ ਵੱਡੇ ਲੀਡਰ ਤੇ ਮੁੜ ਤੋਂ ਜਿਨਸੀ ਸ਼ੋਸ਼ਣ ਦੇ ਇਲਜ਼ਾਮ ਲੱਗੇ ਨੇ, ਜਿਸ ਨੂੰ ਲੈ ਕੇ ਹੁਣ ਵਿਰੋਧੀ ਆਪ ਨੂੰ ਘੇਰਨ 'ਚ ਲੱਗ ਗਏ ਨੇ। ਆਪ ਦੇ ਸੀਨੀਅਰ ਆਗੂ ਅਤੇ ਸਾਬਕਾ ਵਿਧਾਇਕ ਅਮਰਜੀਤ ਸਿੰਘ ਸੰਦੋਆ ਵੱਲੋਂ ਇੱਕ ਬੱਚੇ ਨਾਲ ਅਸ਼ਲੀਲ ਛੇੜਛਾੜ ਅਤੇ ਕੁੱਟਮਾਰ ਕਰਨ ਦੇ ਇਲਜ਼ਾਮ ਲੱਗੇ ਨੇ। ਇਹ ਮਾਮਲਾ ਉਦੋਂ ਸਾਹਮਣੇ ਆਇਆ ਜਦੋਂ ਅਮਰਜੀਤ ਸੰਦੋਆ ਤੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਸਤਾਰਾਂ ਜਨਵਰੀ ਨੂੰ ਕੈਨੇਡਾ ਪਹੁੰਚੇ, ਪਰ ਉਹਨਾਂ ਨੂੰ ਏਅਰਪੋਰਟ ਤੇ ਹੀ ਰੋਕ ਦਿੱਤਾ ਗਿਆ ਅਤੇ ਉਹਨਾਂ ਕੋਲੋਂ ਸੱਤ ਘੰਟੇ ਤੱਕ ਪੁੱਛਗਿੱਛ ਕੀਤੀ ਗਈ, ਜਿਸ ਨੂੰ ਲੈ ਕੇ ਹੁਣ ਅਕਾਲੀ ਆਗੂ ਬਿਕਰਮ ਮਜੀਠੀਆ ਨੇ ਸਵਾਲ ਚੁੱਕੇ ਨੇ। ਮਜੀਠੀਆ ਮੁਤਾਬਕ ਪੰਜਾਬ ਸਰਕਾਰ ਅਤੇ ਸਪੀਕਰ ਵੱਲੋਂ ਅਫਸਰਾਂ ਤੇ ਦਬਾਅ ਬਣਾ ਕੇ ਕੇਸ ਨੂੰ ਰਫਾ ਦਫਾ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ।
ਆ ਪਿਛਲੇ ਕੁਝ ਦਿਨ ਪਹਿਲਾਂ ਹੀ ਇਹ ਖਬਰ ਵਾਹਵਾ ਪ੍ਰਕਾਸ਼ਿਤ ਹੋਈ ਹੈ, ਮੈਨੂੰ ਲੱਗਦਾ ਦੋ ਤਿੰਨ ਦਿਨ ਪਹਿਲਾਂ ਦੀ ਗੱਲ ਹੈ, ਜਦੋਂ ਇੱਕ ਐਮਐਲਏ ਜਿਹੜੇ ਪਹਿਲਾਂ ਆਪ ਦੇ ਰਹੇ ਆ, ਫਿਰ ਉਹ ਕਾਂਗਰਸ 'ਚ ਭੱਜ ਗਏ, ਫਿਰ ਉਹ ਐਡੇ ਕੀਮਤੀ ਹੀਰੇ ਸਨ ਪੰਜਾਬ ਦੇ ਕਿ ਉਹਨਾਂ ਨੂੰ ਆਮ ਆਦਮੀ ਪਾਰਟੀ ਵਾਪਸ ਲਏ, ਸੰਦੋਆ ਸਾਹਿਬ ਰੋਪੜ ਤੋਂ। ਉਹ ਪਹਿਲਾਂ ਵੀ ਇੱਕ ਵਾਰੀ ਕੈਨੇਡਾ ਗਏ ਸੀ ਸਪੀਕਰ ਨਾਲ ਔਰ ਕੈਨੇਡਾ ਉਹਨਾਂ ਨੂੰ ਐਂਟਰ ਕਰਨ ਤੋਂ ਰੋਕਤਾ ਗਿਆ ਸੀ। ਹੁਣ ਪਤਾ ਲੱਗਿਆ ਕਿ ਉਹ ਫੇਰ, ਕਿਉਂਕਿ ਉਸ ਵੇਲੇ ਸਰਕਾਰ ਕਾਂਗਰਸ ਦੀ ਸੀ, ਇਹਨਾਂ ਦੀ ਸਰਕਾਰ ਨਹੀਂ ਸੀ, ਇਹ ਆਪੋਜੀਸ਼ਨ 'ਚ ਸਨ, ਐਤਕੀ ਇਹ ਫੇਰ ਕੈਨੇਡਾ ਗਏ ਔਰ ਇਹਨਾਂ ਨੇ ਉਹਨੂੰ ਫੇਰ ਰੋਕਤਾ ਗਿਆ। ਔਰ ਵੇਖੋ, ਮੈਂ ਬੜਾ ਹੈਰਾਨਗੀ ਹੁੰਦੀ ਆ ਕਿ ਇਹ ਆਪਣੇ ਪੰਜਾਬ ਦੇ ਸਪੀਕਰ ਸੰਧਵਾਂ ਸਾਹਿਬ ਨੂੰ ਕੀ ਇਸ ਇਸ਼ੂ ਦੀ ਗੰਭੀਰਤਾ ਦਾ ਨਹੀਂ ਪਤਾ? ਇੱਕ ਬੱਚੇ ਨਾਲ ਬਦਫੈਲੀ, ਸੋਡਮੀ ਦਾ ਐਡਾ ਸੀਰੀਅਸ ਆਰੋਪ ਹੋਣ, ਜਿਹਦਾ ਉਸ ਬੱਚੇ ਦਾ ਮੈਡੀਕਲ ਹੋਇਆ ਹੋਇਆ, ਇਹ ਗੱਲ ਐਸਟੈਬਲਿਸ਼ ਹੋਈ ਹੋਈ ਹੈ, ਮਗਰ ਇਹਨਾਂ ਨੇ ਆਪ ਦੇ ਲੈਵਲ ਤੇ ਕੰਪਰੋਮਾਈਜ਼ ਕਰ ਲਿਆ, but legally that compromise doesn't stand. ਜਿਹੜਾ ਬੱਚਿਆਂ ਨੂੰ ਫਿਜ਼ੀਕਲੀ, ਮੈਂਟਲੀ ਅਬਿਊਜ਼ ਕਰ ਸਕਦਾ ਹੈ ਔਰ ਆਮ ਆਦਮੀ ਪਾਰਟੀ, ਕੇਜਰੀਵਾਲ ਉਹਨੂੰ ਟਿਕਟ ਦੇ ਸਕਦੀ ਹੈ, ਉਹਨੂੰ ਪਾਰਟੀ ਦਾ ਇੱਕ ਸੀਨੀਅਰ ਲੀਡਰ ਬਣਾ ਸਕਦੀ ਹੈ। ਅੱਜ ਉਹ ਚੌਵੀ ਘੰਟੇ ਪੰਜਾਬ 'ਚ ਪੰਜਾਬ ਦੇ ਵਜ਼ੀਰਾਂ ਨਾਲ ਔਰ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਨਾਲ ਉਹ ਪੰਜਾਬ 'ਚ ਵੀ ਫਿਰਦਾ। ਹੁਣ ਉਹ ਇੰਟਰਨੈਸ਼ਨਲੀ ਬਾਹਰ ਦੇ ਦੇਸ਼ਾਂ ਵਿਦੇਸ਼ਾਂ ਦੀ ਸੈਰ 'ਚ ਸਪੀਕਰ ਕੁਲਤਾਰ ਸੰਧਵਾਂ ਜੀ ਨਾਲ ਗਿਆ ਔਰ ਉਹਨੂੰ ਫੇਰ ਰੋਕਤਾ ਗਿਆ। ਮਗਰ ਇਸ ਤਰੀਕੇ ਦਾ ਇਨਸਟੈਡ ਆਫ ਸੱਚਾਈ ਦਾ ਸਾਥ ਦੇਣ ਦੀ ਜਗ੍ਹਾ ਇਹ ਸਪੀਕਰ ਨੇ ਆਪ ਦੀ ਪੋਜੀਸ਼ਨ ਨੂੰ ਮਿਸਯੂਜ਼ ਕੀਤਾ, ਭਗਵੰਤ ਮਾਨ ਨੇ ਆਪ ਦੀ ਹੋਮ ਮਿਨਿਸਟਰੀ, ਚੀਫ ਮਿਨਿਸਟਰੀ ਨੂੰ ਮਿਸਯੂਜ਼ ਕੀਤਾ ਔਰ ਇੱਥੇ ਅਫਸਰ ਤੇ ਦਬਾਅ ਬਣਾ ਕੇ ਇੱਕ ਚਿੱਠੀ ਜਾਰੀ ਕਰਾਤੀ ਕਿ ਨਹੀਂ ਜੀ, ਉਹ ਕੇਸ ਤਾਂ ਨਿਬੜ ਗਿਆ।
ਜਾਣਕਾਰੀ ਮੁਤਾਬਕ ਕੈਨੇਡੀਅਨ ਇਮੀਗ੍ਰੇਸ਼ਨ ਵਿਭਾਗ ਨੂੰ ਸੰਦੋਆ ਖਿਲਾਫ ਸ਼ਿਕਾਇਤ ਮਿਲੀ ਸੀ, ਜਿਸ 'ਚ ਲਿਖਿਆ ਗਿਆ ਸੀ ਕਿ ਉਹਨਾਂ ਖਿਲਾਫ ਪੰਜਾਬ 'ਚ ਨਾਬਾਲਿਗ ਨਾਲ ਛੇੜਛਾੜ ਦੀ ਐਫ ਆਈ ਆਰ ਦਰਜ ਹੈ ਤੇ ਇਸ ਤੇ ਕਾਰਵਾਈ ਕਰਦਿਆਂ ਇਮੀਗ੍ਰੇਸ਼ਨ ਵਿਭਾਗ ਨੇ ਸਤਾਰਾਂ ਜਨਵਰੀ ਦੋ ਹਜ਼ਾਰ ਚੌਵੀ ਨੂੰ ਸੰਦੋਆ ਨੂੰ ਹਵਾਈ ਅੱਡੇ ਤੇ ਰੋਕ ਲਿਆ ਸੀ ਅਤੇ ਇਸ ਸੰਬੰਧੀ ਕੈਨੇਡੀਅਨ ਅਧਿਕਾਰੀਆਂ ਨੇ ਐਸਐਸਪੀ ਰੋਪੜ ਨਾਲ ਵੀ ਸੰਪਰਕ ਕੀਤਾ, ਜਿਸ ਤੇ ਰੋਪੜ ਦੇ ਐਸਐਸਪੀ ਗੁਲਨੀਤ ਖੁਰਾਣਾ ਨੇ ਕੈਨੇਡੀਅਨ ਅਧਿਕਾਰੀਆਂ ਨੂੰ ਪੱਤਰ ਭੇਜ ਕੇ ਸਾਬਕਾ ਵਿਧਾਇਕ ਸੰਦੋਆ ਨੂੰ ਕਲੀਨ ਚਿੱਟ ਦੇ ਦਿੱਤੀ, ਜਦਕਿ ਮਜੀਠੀਆ ਮੁਤਾਬਕ ਅਜਿਹੇ ਮਾਮਲੇ 'ਚ ਕੋਈ ਵੀ ਸਮਝੌਤਾ ਨਹੀਂ ਕੀਤਾ ਜਾ ਸਕਦਾ। ਮਜੀਠੀਆ ਨੇ ਹੁਣ ਸੰਦੋਆ ਨੂੰ ਕਲੀਨ ਚਿੱਟ ਦੇਣ ਵਾਲੇ ਅਧਿਕਾਰੀਆਂ ਸਣੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਖਿਲਾਫ ਕਾਰਵਾਈ ਦੀ ਮੰਗ ਕੀਤੀ।
ਮਗਰ fact of the matter is, ਔਰ ਉਹ ਚਿੱਠੀ ਜਿਹੜੀ ਲਿਖੀ ਗਈ ਹੈ, ਉਹਦਾ ਨੰਬਰ ਸਤਾਰਾਂ ਜਨਵਰੀ ਦੀ ਚਾਰ ਛੇ ਨੌਂ ਛੇ ਨੰਬਰ ਲੈਟਰ ਹੈ, ਮਗਰ fact of the matter is ਕਿ ਇਸ 'ਚ ਕੰਪਰੋਮਾਈਜ਼ ਨਹੀਂ ਹੋ ਸਕਦਾ। ਇਹ ਇੱਕ ਬੱਚੇ ਦੀ ਜ਼ਿੰਦਗੀ ਨਾਲ ਖੇਡਣ ਦੀ ਗੱਲ ਹੈ, ਫਿਜ਼ੀਕਲ ਅਬਿਊਜ਼ ਦੀ ਗੱਲ ਹੈ, ਮੈਂਟਲ ਟੌਰਚਰ ਦੀ ਗੱਲ ਹੈ ਔਰ instead of standing with the ਪੀੜਤ, ਇਹ ਜਾ ਕੇ ਪਾਵਰਫੁਲ ਆਪਦੇ ਅਨਮੋਲ ਹੀਰਿਆਂ ਐਮਐਲਏ ਨਾਲ ਹੀ ਖਲੋਂਦੇ, ਸਾਬਕਾ ਐਮਐਲਏ। ਔਰ ਇਹੀ ਕੁਝ ਕਟਾਰੂ ਚੱਕ ਦੇ ਮਾਮਲੇ 'ਚ ਵੇਖਣ ਨੂੰ ਮਿਲਿਆ। ਔਰ ਬੜੀ ਛੇਤੀ ਮੈਂ ਇੱਕ ਕਿਸੇ ਫੋਰਮ ਤੇ ਜਾ ਕੇ ਇੱਕ ਵੀਡੀਓ ਹੋਰ ਪੇਸ਼ ਕਰੂੰਗਾ, ਜਿੱਥੇ ਇੱਕ ਹੋਰ ਮੰਤਰੀ ਇਹੋ ਜਿਹੇ ਕੰਮ ਕਰ ਰਹੇ, ਮਗਰ ਇਨਸਟੈਡ ਆਫ ਗਲਤ ਨੂੰ ਗਲਤ ਕਹਿਣ ਦੀ ਜਗ੍ਹਾ ਇਹ ਉਹਨਾਂ ਗੁਨਾਹਗਾਰਾਂ ਦੀ ਕਿਵੇਂ ਮਦਦ ਕਰ ਰਹੇ ਔਰ ਨਾ ਕੇਵਲ ਪੰਜਾਬ 'ਚ, ਹੁਣ ਇੰਟਰਨੈਸ਼ਨਲੀ ਕੈਨੇਡਾ ਜਾ ਕੇ ਝੂਠ ਬੋਲ ਰਿਹਾ। ਮੈਂ ਕੈਨੇਡਾ ਦੀ ਸਰਕਾਰ ਨੂੰ ਔਰ ਉੱਥੇ ਬੈਠੇ ਕੈਨੇਡੀਅਨਸ ਨੂੰ ਇਹ ਬੇਨਤੀ ਕਰਦਾ ਕਿ ਇਸ ਤਰ੍ਹਾਂ ਇਹ ਪੰਜਾਬ 'ਚ ਤਾਂ ਲੋਕਾਂ ਨੂੰ ਇਹਨਾਂ ਨੇ ਠੱਗਿਆ, ਹੁਣ ਕੈਨੇਡਾ ਆ ਕੇ ਝੂਠ ਬੋਲ ਕੇ ਇਹ ਸ਼ੋਅ ਕਰ ਰਿਹਾ ਕਿ ਨਹੀਂ ਜੀ, ਉਹਦੇ 'ਚ ਕੰਪਰੋਮਾਈਜ਼ ਹੋ ਗਿਆ। Legally there can never be a compromise because ਉਹ ਬੱਚਾ ਛੋਟਾ ਸੀ। ਇਹਨਾਂ ਨੇ ਆਪਦੇ ਪ੍ਰੈਸ਼ਰ ਹੇਠ ਜਿਵੇਂ ਮਰਜ਼ੀ ਇਹ ਕੇਸ 'ਚ ਭਾਵੇਂ ਰਫਾ ਦਫਾ ਕਰਨ ਦੀ ਕੋਸ਼ਿਸ਼ ਕੀਤੀ, ਮਗਰ ਲੀਗਲੀ the case stands. ਔਰ ਜਿਹੜੇ ਜਿਹੜੇ ਅਫਸਰ ਨੇ ਇਸ 'ਚ ਗਲਤ ਕੰਮ 'ਚ ਇਹਨਾਂ ਦਾ ਸਾਥ ਦਿੱਤਾ, I demand action against them. I demand action against the speaker for lying and misleading and helping someone ਜਿਹੜਾ ਚਾਈਲਡ ਅਬਿਊਜ਼ ਲਈ ਅਕਿਊਜ਼ਡ ਹੋਵੇ। ਔਰ ਮੈਂ ਸਮਝਦਾ ਪੰਜਾਬ ਵਾਸਤੇ, ਸਾਡੇ ਸਾਰਿਆਂ ਵਾਸਤੇ ਬੜੀ ਸ਼ਰਮ ਦੀ ਗੱਲ ਹੈ ਕਿ ਅੱਜ ਪੰਜਾਬ 'ਚ ਦੇਸ਼ ਦੇ ਇੱਕ ਇਹੋ ਜਿਹੀ ਪਿਕਚਰ ਪੰਜਾਬ ਦੇ ਪੰਜਾਬੀਆਂ ਦੀ ਇਹ ਪੇਸ਼ ਕਰ ਰਿਹਾ। So I hope the people sitting in Canada will take notice of this and ask for stern action, and may that person be thrown out of there, and at the same time the Chief Minister of Punjab will take a strict action. ਇਹਦੇ ਖਿਲਾਫ ਸਖਤ ਐਕਸ਼ਨ ਹੋਊਗਾ, ਕਾਰਵਾਈ ਹੋਊਗੀ ਜਿਨ੍ਹਾਂ ਨੇ ਇਹੋ ਜਿਹੀ ਦੀ ਮਦਦ ਕੀਤੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਇਹ ਪੂਰਾ ਮਾਮਲਾ, ਆਓ ਤੁਹਾਨੂੰ ਦੱਸਦੇ ਹਾਂ। ਜਾਣਕਾਰੀ ਮੁਤਾਬਕ ਸੰਦੋਆ ਦੋ ਹਜ਼ਾਰ ਦਸ 'ਚ ਦਿੱਲੀ 'ਚ ਟੈਕਸੀ ਚਲਾਉਂਦੇ ਸਨ, ਤਾਂ ਰੋਪੜ ਤੋਂ ਹੀ ਇੱਕ ਬੱਚਾ ਉਹਨਾਂ ਕੋਲ ਟੈਕਸੀ ਸਿੱਖਣ ਗਿਆ ਸੀ, ਜੋ ਸੰਦੋਆ ਦੇ ਨਾਲ ਹੀ ਰਹਿੰਦਾ ਸੀ। ਇਸ ਦੌਰਾਨ ਉਹ ਬੱਚਾ ਇੱਕ ਦਿਨ ਅਚਾਨਕ ਭੱਜ ਕੇ ਰੋਪੜ ਦੇ ਇੱਕ ਹਸਪਤਾਲ 'ਚ ਦਾਖਲ ਹੋ ਜਾਂਦਾ ਹੈ, ਜਿੱਥੇ ਉਸ ਬੱਚੇ ਦੀ ਮੈਡੀਕਲ ਰਿਪੋਰਟ 'ਚ ਇਹ ਸਾਹਮਣੇ ਆਇਆ ਕਿ ਬੱਚੇ ਨਾਲ ਕੁੱਟਮਾਰ ਸਣੇ ਉਸ ਨਾਲ ਬਦਫੈਲੀ ਵੀ ਕੀਤੀ ਗਈ ਸੀ। ਪਰ ਬਾਅਦ 'ਚ ਇਹਨਾਂ ਦੋਵਾਂ ਧਿਰਾਂ ਦਾ ਰਾਜ਼ੀਨਾਮਾ ਹੋ ਜਾਂਦਾ ਹੈ ਅਤੇ ਉਸ ਰਾਜ਼ੀਨਾਮੇ ਦੇ ਆਧਾਰ ਤੇ ਰੋਪੜ 'ਚ ਇੱਕ ਡੀਡੀਆਰ ਕੱਟੀ ਗਈ, ਜਿਸ 'ਚ ਇਹ ਸਾਰੇ ਤੱਥ ਸਾਹਮਣੇ ਆਏ। ਹਾਲਾਂਕਿ ਉਸ ਵਕਤ ਰੋਪੜ ਪੁਲਿਸ ਨੇ ਮਾਮਲੇ ਨੂੰ ਦਿੱਲੀ ਪੁਲਿਸ ਦੇ ਹਵਾਲੇ ਨਹੀਂ ਕੀਤਾ, ਕਿਉਂਕਿ ਜੁਰਮ ਦਿੱਲੀ ਦੀ ਹਦੂਦ ਅੰਦਰ ਹੋਇਆ ਸੀ ਅਤੇ ਆਪਣੇ ਪੱਧਰ ਤੇ ਹੀ ਇਸ ਮਾਮਲੇ ਨੂੰ ਰਫਾ ਦਫਾ ਕਰ ਦਿੱਤਾ, ਜਦਕਿ ਅੱਜ ਦੀ ਤਰੀਕ 'ਚ ਵੀ ਉਹ ਡੀਡੀਆਰ ਉਸੇ ਤਰ੍ਹਾਂ ਸਟੈਂਡ ਦੱਸੀ ਜਾ ਰਹੀ ਹੈ। Bureau report, Central Punjab T V.